ਲੈ ਵੀ ਚੋਬਰਾ, ਚੋਬਰਾ ਵੀ ਆ ਗਿਆ। ਚੋਬਰਾ, ਚੋਬਰਾ, ਗੇਟ ਦੀ ਵੀ ਤਿਆਰੀ ਹੋ ਗਈ। ਓਏ ਹੋਏ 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 ਓਏ ਹੋਏ ਓਏ, ਜੇ ਪਾਰ ਨਾ ਲੰਘ ਜੇ। ਅਭੀ ਚੋਬਰੋ ਕੰਮ ਹੋ ਗਿਆ ਸਕਸੈਸਫੁਲੀ। ਲੈਣ ਦੇ ਜੇ ਪੂੜੇ, ਕੰਮ ਹੋ ਗਿਆ ਡਨ। ਆ ਜੋੜ ਜਾ, ਲੈ ਗਿਆ ਟੇਪਾ ਫੜ ਕੇ ਲਿਆ। ਤੇ ਉਧਰ ਵੀ ਹੋ ਗਿਆ ਡਨ। ਆ ਗੇਅਰ ਗਿਣੀ ਜਾਇਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਮੈਂ ਕਹਿੰਦਾ ਭੁੱਲ ਜਾਣਾ ਸੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਵਲੌਗ ਦੀ ਹੁੰਦੀ ਸ਼ੁਰੂਆਤ। ਪਹਿਲਾਂ ਥੋੜੀ ਅਸੀਂ ਤਾਂ ਲੇਟ ਹੋ ਗਏ ਵਲੌਗਾਂ ਦੇ ਵਿੱਚ, ਚੱਕਰ ਇਹ ਹੋ ਗਿਆ ਕਿ ਬਣੇ ਪਏ ਸੀ, ਪਾਉਣ ਨਹੀਂ ਹੁੰਦੇ, ਤੇ ਹੁਣ ਮਤਲਬ ਕਿ ਅੱਜ ਪਾਵਾਂਗੇ। ਅੱਜ ਤੋਂ ਵਲੌਗ ਫੇਰ ਮੰਨ ਲਓ ਹਫਤੇ ਦੇ ਵਿੱਚ ਇੱਕ ਜਾਂ ਦੋ ਆਉਣਗੇ। ਤੇ ਬਾਕੀ ਉਹ ਪਰਲਾ ਵੀ ਲੈ ਆਂਦਾ ਜੇ, ਜਦੋਂ ਪੁੱਛਿਆ ਸੀ ਉਦੋਂ ਨਾ ਕਰਦਾ ਸੀ ਤੇ ਹੁਣ ਲੈ ਆਂਦਾ, ਵੇਚਤਾ ਉਹਨੇ। ਆਹ ਤੇ ਹੈਗਾ ਹੀ ਹੈਗਾ, ਤੇ ਇੱਕ ਉਹ ਖਲੋਤਾ, ਉਹਦਾ ਥੋੜਾ ਕੰਮ ਕੁਮ ਕਰਾਉਣ ਵਾਲਾ ਆ, ਉਹਦੀ ਗਰਾਰੀ ਗਰੂਰੀ ਚੇਂਜ ਕਰਾਉਣ ਵਾਲੀ ਆ, ਇੱਕ ਸ਼ੀਟ ਵੱਡੀ ਕਰਾਉਣ ਵਾਲੀ ਆ, ਤੇ ਥੋੜਾ ਬਹੁਤਾ ਹੈਗਾ। ਟੀ ਵੀ ਐਸ ਇਹ ਮੋਟਰਸਾਈਕਲ ਆ, ਉੱਤੇ ਆ ਵੀ ਗਾਰਡ ਵੱਖਰਾ ਰੱਖਿਆ ਤੇ ਆ ਵੀ ਸ਼ੀਲਡਾਂ ਵੱਖਰੀਆਂ ਪਾਈਆਂ। ਆਹ ਚੀਜ਼ਾਂ ਆਪ ਬਣਵਾ ਕੇ ਲਾਈਆਂ। ਚੋਬਰਾ ਆ ਵੀ ਆ ਗਿਆ। ਚੋਬਰਾ, ਚੋਬਰਾ, ਗੇਟ ਦੀ ਵੀ ਤਿਆਰੀ ਹੋ ਗਈ, ਗੇਟ ਵੀ ਲੱਗ ਚੱਲਿਆ। ਹਾਲੇ ਇਹਦੇ ਨਾਲ ਡੈਕੋਰੇਸ਼ਨ ਜੀ ਥੋੜੀ ਰਹਿੰਦੀ ਆ। ਇੱਥੇ ਲੱਗਣਾ ਵਾ ਪੰਜਾਬ ਦਾ ਨਕਸ਼ਾ ਤੇ ਇੱਕ ਬੰਨੇ ਲੱਗਣਾ ਸ਼ੇਰ, ਤੇ ਉਹਦੇ ਵੀ ਹੋ ਗਈ ਆ, ਉਹ ਪਏ ਆ ਗ੍ਰਿਲ ਗਰੁੱਲ। ਮੋਟਾ ਡੋਲਾ ਕਿੱਥੇ ਈ? ਚੱਲ ਆ ਮੋਟਿਆ, ਆਇਆ ਆਇਆ, ਸਵੀਮਿੰਗ ਪੂਲ ਦਿਖਾਈਏ ਇਹਨਾਂ ਨੂੰ। ਚਲੋ ਤੁਹਾਨੂੰ ਦਿਖਾਉਣੇ। ਸਾਡੇ ਪਿੰਡ ਆਇਆ ਸਾਡੇ ਪਾਣੀ, ਸਾਡੇ ਪਿੰਡ ਆ ਗਿਆ, ਸਾਡੇ ਸਾਡੇ ਪਿੰਡ ਆ ਗਿਆ ਪਾਣੀ। ਲਫਾਫਾ ਵਿੱਚ ਹੀ ਆ। ਪੂੜਿਆਂ ਪੂੜਿਆਂ ਦਾ ਕੰਮ ਚੱਲਣ ਦਿਆ। ਓ ਸ਼ੁਭਰ, ਉਹ ਕੰਮ ਸ਼ੁਭਰ ਸ਼ੁਭਰ ਹੀ ਹੋਇਆ ਫਿਰਦਾ ਈ। ਓਏ ਹੋਏ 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 ਓਏ ਹੋਏ ਓਏ, ਜੇ ਪਾਰ ਨਾ ਲੰਘ ਜੇ।
ਚੁੱਕਣਾ ਵੀ ਆਉਣਾ ਕਿਸੇ ਨੇ।
और ਜਿਹੜਾ ਅੱਜ ਦਾ ਮੀਂਹ ਪਿਆ ਨਾ, ਅੱਜ ਦਾ आज का ਮੀਂਹ है जो वो बहुत खराब किया है, बहुत खराब किया है उसने।
ਤੇ ਬਾਕੀ ਜ਼ਿਆਦਾ ਹੀ ਕੰਮ ਹੋ ਗਿਆ ਪਾਣੀ ਵਾਲਾ, ਤੇ ਅੱਜ ਫੇਰ ਪੈ ਗਿਆ ਤੇ ਇਹਨੇ ਵਾੜ ਦੇਣਾ ਗਲੀ ਸਾਡੀ 'ਚ ਵੀ ਪਾਣੀ, ਕਿਉਂਕਿ ਜਿਹੜਾ ਲਾਗੇ ਕਮਾਦ ਆ ਨਾ ਉਹ ਫੁੱਲ ਹੀ ਉਹ ਵੀ ਭਰ ਗਿਆ। ਉਹ ਵੀ ਤੁਹਾਨੂੰ ਦਿਖਾਉਣੇ ਹੁਣ ਇੱਥੋਂ ਜਾ ਕੇ, ਜਿਹੜੇ ਕੰਮ ਕਰਨਾ ਹੈ ਪਹਿਲਾਂ ਉਹ ਕਰ ਲਈਏ ਤੇ ਜਾ ਕੇ ਤੁਹਾਨੂੰ ਦਿਖਾਉਣੇ ਆ। ਆਹ ਤੇ ਜ਼ਿਆਦਾ ਹੀ ਕੰਮ ਹੋ ਗਿਆ ਨਾ। ਉਹ ਪਰਲੀ ਸੜਕ ਤੇ ਵੀ ਉਹ ਜਿੱਥੇ ਗੱਡੀਆਂ ਨਾ ਉਧਰਲੇ ਬੰਨੇ ਪਾਣੀ ਵਾਹਵਾ ਆ ਗਿਆ। ਚਲੋ ਚੱਲਦੇ ਆ ਉੱਥੇ ਤੇ दिखाते हैं आपको हम क्या करने चले हैं, क्या करने चले हैं। ਇੱਧਰ ਖੰਭਾ ਵੀ ਹੋਇਆ ਡੁੱਬੋ ਡੁੱਬ। ਆਹ ਵਾਵਾ ਨੀਵੀਂ ਆ ਪੈਲੀ ਸਾਰੀ ਭਰੀ ਪਈ ਹੈ ਉੱਤੇ, ਉੱਤੋਂ ਤੱਕ ਸਾਰੀ ਭਰੀ ਪਈ ਆ।
ਮੈਂ ਤਾਂ
ਉਹ ਪਰਲੇ ਬੰਨੇ ਤੱਕ ਉਹ
ਇਹਦਾ ਗਰਾਊਂਡ ਵੀ ਭਰੀ ਆ।
ਪੂੜੇ ਵਾਲਾ ਲੰਗਰ ਚੱਲਣ ਦਿਆ। ਆਂਦੇ ਪੂੜੇ ਖਾਣੇ ਆ, ਪੂੜੇ ਲੈਣ ਆਏ ਹੁਣ ਜੇ ਕਿਸੇ ਨੇ ਦੇ ਦੇ ਦੇ। ਓ ਇੱਧਰ ਕੁੜੀਆਂ ਪਹਿਲਾਂ ਹੀ ਹੁੰਦੇ ਸੀ ਬੰਦੇ ਆਪਣੇ ਸਾਰੇ, ਵੈਸੇ ਜਾਣੂ ਹੀ ਆ ਪਰ ਆਪਾਂ ਜਾਂਦੇ ਨਹੀਂ ਗਾਂਹ ਐਡੀ ਛੇਤੀ।
ਹੈਲੋ
ਹਾਲੇ ਵੀ ਮਿੱਤਰਾ ਤੁਰ ਪਏ ਜੀ, ਬੰਦਾ ਸਾਡਾ ਵੀ ਲੈ ਕੇ ਡੋਲੂ। ਅਭੀ ਚੋਬਰੋ ਕੰਮ ਹੋ ਗਿਆ ਸਕਸੈਸਫੁਲੀ। ਲੈਣ ਦੇ ਜੇ
ਦੇ
ਪੂੜੇ ਖੰਡ ਵਾਲੇ ਹੋ ਤੇ ਇੱਧਰ ਵੀ ਚੱਲਣ ਦੇ ਪੂਰੇ। ਔਰ
ਇਹਦਾ ਚਾਹ ਚਲਾਂਦੀ।
ਚਾਹ ਚਾਈ ਹੋਇਆ ਫਿਰਦਾ ਕੰਮ।
ਉਹ ਜੰਗ ਜੀ ਵੀ ਆ ਗਏ ਨੇ।
ਮੈਂ ਵੀ ਚੋਬਰੋ ਚੋਬਰੋ ਕੰਮ ਪਾਣੀ ਪਾਣੀ ਹੋ ਗਿਆ ਬਾਬਾ ਜ਼ਿਆਦਾ। ਤੇ ਇਹ ਨਿਕਲਣਾ ਵੀ ਕਿਸੇ ਬੰਨੇ ਨੂੰ, ਆਪਾਂ ਪਰਲੇ ਬੰਨੇ ਦੀ ਜਾਣਾ, ਤੁਹਾਨੂੰ ਉੱਧਰ ਵੀ ਦਿਖਾਉਣੇ ਆ ਪਾਣੀ। ਇੱਧਰ ਵੀ ਕੰਮ ਓਵਰਫਲੋਡਿੰਗ ਓਵਰਫਲੋਡਿੰਗ ਹੋਈ ਫਿਰਦਾ, ਇੱਧਰ ਵੀ ਕੰਮ ਹੋਈ। ਵੇਖੋ ਪਾਣੀ ਉਹ ਪਾਣੀ ਕੰਮ, ਪਾਣੀ ਉਹ ਪਾਣੀ। ਤੇ ਬਾਕੀ ਨਿਕਲਣਾ ਨਿਕਲਣਾ ਤੇ ਹਲੇ ਪਤਾ ਨਹੀਂ ਕਦੋਂ ਨਿਕਲਣਾ ਹੈ। ਬੱਦਲ ਹਲੇ ਪੂਰਾ ਫੁੱਲ ਆ। ਆ ਮਿੱਟੀ ਮੁੱਟੀ ਉਹਨਾਂ ਸੁੱਟੀ ਏ, ਗਰੀਬਾਂ ਦੀ ਹੁਣ ਮਿੱਟੀ ਕਿੱਥੋਂ ਜਾਣੀ। ਪਾਣੀ ਬੜਾ ਔਖਾ ਨਿਕਲਦਾ ਇੱਥੋਂ ਤੇ। ਆਹ ਗਰਾਊਂਡ ਤੱਕ ਪਰਾਂ ਤੱਕ ਲੈਵਲ ਹੋ ਗਈ ਸਾਰੀ। ਅੱਜ ਹੀ ਵੈਸੇ ਮੀਂਹ ਪਿਆ, ਅੱਜ ਵਾਲਾ ਮੀਂਹ ਜ਼ਿਆਦਾ ਹੀ ਪੈ ਗਿਆ। ਤੇ ਸਾਨੂੰ ਇਹੋ ਹੀ ਆ ਸਵੇਰੇ ਜਦੋਂ ਘਰਦਿਆਂ ਉਠਾਇਆ ਤੇ ਮੀਂਹ ਬੜਾ ਆਉਂਦਿਆ ਦੂਜਾ
ਲਗਾ ਲਗਾਤਾਰ ਦੋ ਘੰਟੇ ਪਿਆ ਮਹਾ।
ਲਗਾਤਾਰ ਦੋ ਘੰਟੇ ਪਿਆ ਇੰਨੇ। ਤੇ ਜਦੋਂ ਸਵੇਰੇ ਘਰਦਿਆਂ ਉਠਾਇਆ ਸੀ ਉਦੋਂ ਘਰਦਿਆਂ ਦੇ ਬੰਦੇ ਰੁੜਨ ਦੇ, ਮੈਂ ਕਿਹਾ ਝੂਠ ਮਾਰਦੇ, ਭਿੱਖੀ ਵਿੰਡੋ ਵੀਡੀਓ ਆਈ ਤੇ ਬੜਾ ਹੀ ਜ਼ਿਆਦਾ ਉੱਥੇ ਪਾਣੀ, ਬੜਾ ਜ਼ਿਆਦਾ। ਤੇ ਹੁਣ ਇੱਥੇ ਆ ਸਾਡਾ ਆਹ ਕਮਾਦ ਵੇਖੋ,
ਇੱਧਰ ਕਮਾਲ ਹੀ ਭਰ ਗਿਆ।
ਆਹ ਵੀ ਫੁੱਲ ਭਰਿਆ ਫਿਰਦਾ, ਕਿਉਂਕਿ ਇਹ ਪਹਿਲਾਂ ਸਾਨੂੰ ਇਹ ਜਦੋਂ ਪਾਣੀ ਪੂਣੀ ਆ ਜਾਂਦਾ ਨਾ, ਇੱਥੇ ਇਹ ਛੱਪੜ ਹੀ ਇੱਧਰ ਨੂੰ ਪਾ ਦਿੰਦਾ ਸੀ, ਇੱਥੇ ਲਾਦਾ ਕਮਾਦ। ਹੁਣ ਵੀ ਮੰਨ ਲਓ ਵਾਹਵਾ ਡੂੰਘਾ ਇਹ ਠਾਂ ਬੜਾ ਏ, ਤੇ ਬੰਦੇ ਬੰਦੇ ਜਿੱਡਾ ਕਮਾਦ ਹੋਇਆ, ਤਾਂ ਆਪੇ ਲਾ ਲਓ ਹਿਸਾਬ ਕਿੰਨਾ ਡੂੰਘਾ ਹੋਊਗਾ। ਸਾਰਾ ਐ ਪਾਣੀ ਉੱਤੋਂ ਤੱਕ ਭਰਿਆ ਪਿਆ, ਤੇ ਇਹ ਵੀ ਪਾਣੀ ਕੱਢਣਾ ਪੈਣਾ। ਬਾਕੀ ਚੱਲਦੇ ਆ ਘਰੇ, ਤੇ ਘਰੇ ਹੀ ਆ ਗਏ ਆਪਾਂ। ਆਪਕੋ ਦਿਖਾਤੇ हैं ਬੂਹੇ ਕਾ ਸਮਾਚਾਰ। ਤੇ ਬੂਹਾ ਹਲੇ ਪੂਰਾ ਤਿਆਰ ਨਹੀਂ ਹੋਇਆ ਕਿਉਂਕਿ ਅੱਧਾ ਹੀ ਆ। ਤੇ ਬੂਹਾ ਚੱਕਰ ਇਹ ਹੋ ਗਿਆ ਕਿ ਟਾਈਮ ਜ਼ਿਆਦਾ ਲੱਗ ਗਿਆ ਏ। ਉਹਨਾਂ ਮੰਗਿਆ ਬਾਰਾਂ ਦਿਨ, ਤੇ ਇਹ ਲੱਗ ਗਿਆ ਉਹਨਾਂ ਨੂੰ ਇੱਕ ਮਹੀਨੇ ਤੋਂ ਜ਼ਿਆਦਾ ਲੱਗ ਗਿਆ। ਇੱਕ ਮਹੀਨੇ ਤੇ ਪਤਾ ਨਹੀਂ ਪੰਜ ਦਿਨ, ਪਤਾ ਨਹੀਂ ਦਸ ਮਿੰਟ ਦਿਨ ਲੱਗ ਗਏ ਆ। ਬਣਾ ਬਣੂ ਕੇ ਦਿੰਦੇ, ਫਿਰ ਸਾਡੇ ਘਰ ਦੇ ਜ਼ਿਆਦਾ ਕਾਹਲੇ ਪੈ ਗਏ। ਤੇ ਉਹ ਆਂਦਾ ਇਰਾਦਾ ਕਿ ਇਹਦਾ ਕੱਟ ਕਟਈਆ ਕਰਾ ਦਈਏ। ਕੀ ਇਰਾਦਾ ਕਿ ਇਹਦੀ ਆਵਾਜ਼ ਨਹੀਂ ਨਾ ਬਣਦੀ, ਤੇ ਇਹਨੂੰ ਕੀ ਕਰਾ ਦਈਏ ਕਿ ਇੱਥੋਂ ਕਟਾ ਕੇ ਨਾ, ਤੇ ਇੱਥੋਂ ਕਟਾ ਕੇ ਇਹਦੇ ਵਿੱਚ ਪੈਪ ਫਿੱਟ ਕਰਾ ਦਈਏ ਕੋਈ ਲੋਹੇ ਦੀ ਐਡੀ ਕੁ ਮੋਟੀ ਫਿੱਟ ਕਰਾ ਕੇ, ਆਹ ਜਿਹੜੀ ਸ਼ੈ ਆਵਾਜ਼ ਨਹੀਂ ਬਣਨ ਦਿੰਦੀ, ਤੇ ਫਿਰ ਇਹਦੀ ਫੁੱਲ ਆਵਾਜ਼ ਬਣ ਜਾਣੀ ਆ। ਇਹ ਇੱਥੋਂ ਕਟਾ ਕੇ ਤੇ ਇੱਥੋਂ ਕਟਾ ਕੇ ਤੇ ਇਹਨੂੰ ਫਿੱਟ ਕਰਾ ਦਿੰਦੇ ਆ। ਮਿੱਠਾ ਘੱਟ ਆ ਡੰਗਰਾ ਆ, ਤੈਨੂੰ ਵੱਖਰੀ ਬੁੱਕ ਭਰ ਲਾ।
ਆ ਸਟੀਲ ਦੀ ਲਵਾ ਕੇ ਚੌ।
ਕਿਹੜੀ ਸਟੀਲ ਦੀ ਚਾਰ ਸੌ ਚਾਰ ਸੌ ਆਉਣੀ ਨਹੀਂ, ਕਿੱਥੋਂ ਆਜੂ? ਉਹ ਮੋਟਾ ਵੇਖ ਕਿੱਡਾ ਪੈਪ ਤੇ ਕਾ ਸਟੀਲ ਸਟੀਲ ਦੀ ਚਾਰ ਸੌ ਕਿੱਥੋਂ ਆਜੂ?
ਉਹ ਫੜ ਗਏ। ਨਹੀਂ ਨਹੀਂ, ਬਦਲ ਬੜੀ ਬੜਾ ਚੱਲ।
ਬਹੁਤ ਬੜੀ ਪਾ ਦੇ ਤੇ ਚੈਨ ਨਾ।
ਆ ਆ ਜਾਂ ਪਰਲੀ ਉਹ ਮੋਟੀ ਜ਼ਿਆਦੀ ਆ, ਵਿਚਲੀ ਮੋਟੀ ਜ਼ਿਆਦੀ ਆ, ਆਹ ਸਟੀਲ ਦੀ ਚੌੜੀ ਚੌਰਸ ਆ। ਇਹ ਨਹੀਂ ਸੂਤਰ ਹੋਣਾ, ਪੈਪ ਵੇਹਨੇ ਆ ਕੋਈ। ਸਾਡਾ ਇਰਾਦਾ ਇਹਨੂੰ ਜੋਸਟ ਲਾਉਣ ਦਾ, ਕਿਹਨੂੰ ਜੋਸਟ ਲੱਗ ਜੇ। ਇਹਦਾ ਵੀ ਕੰਮ ਕੁੰਮ ਕਰਾਈਏ ਪਹਿਲਾਂ। ਆਵੇ ਇੱਥੋਂ ਬੜਾ ਚਿੱਕੜ ਆਉਂਦਾ, ਆਹ ਡਾ ਦਈਏ ਤੇ ਇਹਨੂੰ ਵੱਡੀ ਸ਼ੀਟ ਕਰਾ ਦਈਏ। ਭੱਜਦਾ ਭੁੱਜਦਾ ਵੀ ਨਹੀਂ ਵੈਸੇ ਇੰਨਾ, ਨਾ ਹੀ ਨਾ ਆ ਭੱਜਣ ਵਾਲਾ।
ਆਓ।
ਪਰਾਂ ਹੋ ਕਿੱਥੇ ਜਾਣਾ, ਮੂੰਹ ਮਾਰੀ ਜਾਣਾ ਡੰਗਰਾਂ ਨੇ।
ਚਲ ਵੇਖ ਲੈਨੇ।
ਸ਼ੁਭਰਾ ਆ ਉਧਰ। ਚਲੋ ਜੀ, ਪੈਪ ਪੂਪ ਲੱਭ ਕੇ ਲਿਆਉਣੇ ਆ। ਆ ਵੀ ਬਣ ਗਿਆ ਬੂਹਾ ਵੀ, ਹਾਲੇ ਉਹ ਲੱਗਣ ਲੁੱਗਣ ਵਾਲੇ ਰਹਿ ਗਏ ਉਹਨਾਂ ਦੇ, ਉਸੇ ਦਾ ਹੀ ਆਉਂਦੇ ਆ। ਉਹ ਲੱਗਣ ਫਿਰ ਵਧੀਆ ਲੱਗਣਾ, ਨਹੀਂ ਤੇ ਕੋਈ ਲੁੱਕ ਨਹੀਂ ਉਹਨਾਂ ਦਾ ਬਗੈਰ, ਸਿੰਪਲ ਬੂਹਾ ਫਿਰ ਤੇ। ਤੇ ਚਲੋ ਆਪਾਂ ਲੱਭ ਕੇ ਲਿਆਉਣੇ ਪੈਪ, ਜੇ ਪੈਪ ਲੱਭ ਗਈ ਤੇ ਠੀਕ ਹੈ, ਜੇ ਨਾ ਲੱਭੀ ਤੇ ਘਰੋਂ ਆ ਜਾਂਗੇ।
ਪੈਪ ਲੈਣ ਗਏ ਆ, ਪੈਪ ਮਿਲੀ ਨਹੀਂ ਤੇ ਹੁਣ ਫੇਰ ਘਰੇ ਆ ਗਏ ਆ। ਹੁਣ ਵੇਹਨੇ ਕਿੰਨਾ ਕੁ ਬੂਹਾ ਹੋ ਗਿਆ ਕੰਮ। ਲੈ ਲੈ, ਇਧਰ ਇੱਕ ਹੀ ਫਿੱਟ ਹੋਇਆ।
ਲੱਭ ਜੇ ਮਿਲਿਆ ਨਾ ਰਹਿਣ ਦੇ, ਜਾਣਾ ਤੂੰ।
ਉਹਨਾਂ ਦਾ ਮੇਰੇ ਹੁਣ ਕਰਦੇ ਫਿੱਟ।
ਬੂਹਾ ਤੇ ਹੋ ਗਿਆ ਤਿਆਰ, ਲੱਗ ਗਿਆ ਜੀ। ਬਾਕੀ ਹਾਲੇ ਜਿਹੜਾ ਜਿਹੜਾ ਸਮਾਨ ਰਹਿ ਗਿਆ ਲੱਗਣ ਵਾਲਾ, ਸਾਡਾ ਤੇ ਸੈਂਸਰ ਦਾ ਅਸੀਂ ਕੰਮ ਕਰਾਉਂਦੇ ਫਿਰਦੇ, ਉਹ ਹੋਇਆ ਨਹੀਂ ਹੈ। ਤੇ ਬੂਹੇ ਬਾਵੇ ਦਾ ਤੇ ਹੋ ਗਿਆ, ਇੱਕ ਗਰਿੱਲ ਰਹਿ ਗਈ ਆ ਲੱਗਣ ਵਾਲੀ, ਤੇ ਗਰਿੱਲ ਵੀ ਲਵਾਉਣ ਲੱਗੇ ਆ। ਅਸੀਂ ਤੇ ਬਸ ਆਪਦੇ ਸਲੈਂਸਰ ਨੂੰ ਵੇਖਣੇ ਕਿਹੜੇ ਵੇਲੇ ਵਿਹਲੇ ਹੋਣ ਤਾਂ ਅਸੀਂ ਸਲੈਂਸਰ ਕਰਾਈਏ ਆਪਦਾ। ਗਰਿੱਲ ਗਰੁੱਲ ਦਾ ਤੇ ਸਾਨੂੰ ਏਡਾ ਕੋਈ ਚੱਕਰ ਨਹੀਂ। ਲੈ ਵੀ ਝੋਟੇ ਵੀ ਖਲੋਤੇ, ਝੋਟੇ ਝੋਟੇ ਵੀ ਖਲੋਤੇ ਹੀ ਆ। ਵਾਹ, ਆ ਜਾਉਂਦਾ ਨਾ ਜਿਵੇਂ ਹੋਰ ਕੋਈ ਮੋਟਰਸਾਈਕਲ ਜਾਂਦਾ ਹੈਗਾ। ਟੀ ਵੀ ਐਸ ਆ, ਡਿਸਪਲੇ ਵੀ ਇਹਦੀ ਆਪਦੀ ਆ। ਬਸ ਆਹ ਚੇਂਜ ਆ, ਆਹ ਚੇਂਜ ਆ, ਆਹ ਵੀ ਸ਼ਾਇਦ ਹੀ ਆਪਦੀ ਆ ਤੇ ਆਹ ਵੀ ਸ਼ਾਇਦ ਹੀ ਆਪਦੀ ਆ। ਬਾਕੀ ਸਾਰਾ ਕੁਝ ਇਸਕਾ ਹੀ ਆ। ਜੇ ਇਸਕੋ ਇੱਕ ਸੌ ਵੀਹ ਨੰਬਰ ਦਾ ਟਾਇਰ ਪਾਇਆ ਇਹਨੂੰ। ਆਹ ਸੌ ਦਾ ਤਾਂ ਕਿੱਡਾ ਨਿੱਕਾ ਜਿਹਾ ਜਾਪਦਾ ਇਹਦੇ ਨਾਲੋਂ। ਦੂਜਾ ਮਣੀ ਨੇ ਵੀ ਸਿੰਪਲ ਕਰਾ ਲਿਆ, ਪਰ ਉਹ ਭੱਜਣ ਭਜਾਉਣ ਵਾਲੇ ਬਣੇ ਬੜਾ ਤਕੜਾ ਉਹਦੇ ਵਾਲਾ, ਭੱਜਦਾ ਬੜਾ ਮੋਟਰਸਾਈਕਲ ਉਹਦੇ ਵਾਲਾ। ਬਾਕੀ ਆਪਾਂ ਵੀ ਮੇਰੇ ਹਿਸਾਬ ਨਾਲ ਆਹ ਸਿੰਪਲ ਕਰਾ ਲਾਂਗੇ। ਕਾਗਜ਼ ਪੱਤਰ ਇਹਦਾ ਵੀ ਹੈਗਾ ਸਾਰੇ ਤੇ ਇਹਦੇ ਵੀ ਹੈਗੇ ਆ, ਦੋਵਾਂ ਦੇ ਕਾਗਜ਼ ਪੱਤਰ ਹੈਗੇ ਆ। ਤੇ ਇਹਦੀਆਂ ਸਰਕਾਰੀ ਨੰਬਰ ਪਲੇਟਾਂ ਲਵਾ ਲੈਣੀਆਂ, ਸ਼ੀਟ ਵੱਡੀ ਕਰਾ ਦਾਂਗੇ ਤੇ ਆਹ ਚੀਜ਼ਾਂ ਵੀ ਲਵਾ ਦੇਣੀਆਂ। ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਹੋਰ ਵਲੌਗ ਲਿਆਵਾਂਗੇ, ਇਹਨੂੰ ਤਿਆਰ ਕਰਾਉਣ ਦਾ ਜਾਂ ਐਸ ਐਸ ਹੰਡਰਡ ਨੂੰ ਤਿਆਰ ਕਰਾਉਣ ਦਾ ਆਪਾਂ ਵਲੌਗ ਲਿਆਵਾਂਗੇ। ਆ ਵੀ ਥੋੜ੍ਹਾ ਬਹੁਤਾ ਤਿਆਰ ਕਰਾਉਣਾ ਮੇਰਾ ਇਰਾਦਾ ਕਿ ਆਹ ਦੱਸਿਓ, ਆਹ ਬਲੈਕ ਕਰਾ ਦਈਏ ਤੇ ਉਹੀ ਠੀਕ ਆ। ਮੇਰੇ ਹਿਸਾਬ ਨਾਲ ਤੇ ਬਲੈਕ ਵਧੀਆ ਲੱਗਣੀ ਆ, ਕਿਉਂਕਿ ਆਹ ਸਹੀ ਨਹੀਂ ਲੱਗਣ ਦਿਆ। ਆਹ ਇੱਥੋਂ ਆਹ ਵੀ ਬਲੈਕ ਕਰਾ ਦਾਂਗੇ ਖਿਲਾ ਕੇ ਇੱਥੋਂ ਨਾ ਸਾਰੀ, ਤੇ ਆਹ ਗਾੜਲਾ ਵੱਡਾ ਟਾਇਰ ਪਵਾ ਦਿੰਦੇ ਆ। ਕੰਮ ਹੋ ਗਿਆ ਡਨ। ਆਹ ਜੋੜ ਜਾ ਲੈ ਗਿਆ ਟੇਪਾ ਫੜ ਕੇ ਲਿਆ, ਤੇ ਉਧਰ ਵੀ ਹੋ ਗਿਆ ਡਨ, ਇੱਧਰ ਵੀ ਹੋ ਗਿਆ ਡਨ। ਬਸ ਹੁਣ ਸਾਨੂੰ ਇਹ ਡ- ਉਹ ਨਹੀਂ ਲੱਗਦੀ ਥੱਲੇ, ਇਹ ਥੋੜ੍ਹੀ ਉੱਚੀ ਕਰਨਾ ਪੈਣਾ ਕੰਮ। ਸਾਨੂੰ ਆਹ ਡਰ ਹੈ ਕਿ ਆਹ ਨਾ ਕੋਈ ਖੇਦੇ, ਇਹ ਬੜੀ ਔਖੀ ਪੈਂਦੀ ਆ। ਇਹ ਮੰਨ ਲਓ ਜਿਹੜਾ ਇਹ ਲਾਉਣੀ ਆ ਨਾ ਜੁਗਾੜ, ਉਹਦੇ ਵਿੱਚ ਲਾਈਟ ਲੱਗਣੀ ਹੈ, ਇਸ ਕਰਕੇ ਤਾਰ ਬਾਹਰ ਕੱਢੀ ਆ। ਤੁਹਾਨੂੰ ਇਹ ਕਿ ਕੋਈ ਖਿੱਚ ਖੁੱਚ ਨਾ ਜਾਵੇ, ਇਹ ਬੜੀ ਔਖੀ ਪੈਂਦੀ ਆ। ਉਹ ਪਰਲੇ ਬੰਨੇ ਤੁਹਾਨੂੰ ਦਿਖਾਉਣਾ, ਇੱਧਰੋਂ ਪਾ ਕੇ ਨਾ ਤੇ ਆਵੇ ਇੱਧਰ ਦੀ ਕੱਢੀ ਆ, ਤੇ ਉਹਦੇ ਉਹਦੇ ਬੂਹੇ ਤੇ ਵੀ ਇਸ ਤਰ੍ਹਾਂ ਹੀ ਆ। ਉਹ ਪਰਲੇ ਬੰਨੇ ਗੱਡੀ ਆ, ਇਹ ਬੜੀ ਔਖੀ ਪੈਂਦੀ ਆ। ਤੇ ਵੀਰ ਕਹਿੰਦੇ ਕਿ ਇਹ ਸੈਟਮੈਂਟ ਕਰ ਦੋ, ਤਾਂ ਉਹਨੂੰ ਲਾ ਦਿਓ, ਜਿਹੜੇ ਮੰਨ ਲਓ ਕੋਈ ਖਿੱਚ ਖੁੱਚ ਜਾਂ ਤੋੜ ਤੂੜ ਨਾ ਦੇਵੇ। ਤੇ ਉਹ ਵੀ ਦੋ ਦਿਨਾਂ ਤੱਕ ਤਿਆਰ ਹੋ ਕੇ ਤੁਹਾਡਾ ਲੱਗ ਜੂਗਾ, ਦੋ ਕੁ ਦਿਨ ਲੱਗ ਜਾਣੇ ਆ। ਫਿਰ ਉਦਣ ਹੀ ਉਹ ਮਗਰਲਾ ਪੇਪਰ ਪੂਪਰ ਤੇ ਲਾਵਾਂਗੇ। ਬਾਕੀ ਆ ਵੀ ਵਧੀਆ ਲਾਏ ਆ, ਆਹ ਸ਼ੈ ਬੜੀ ਵਧੀਆ ਲੱਗੀ। ਤੇ ਉਹਦੇ ਵੀ ਸੇਮ।
ਬਾਕੀ ਬੂਹਾ ਬਹੁਤ ਪੂਰਾ ਵਧੀਆ ਬਣਿਆ। ਮਿਹਨਤੀ ਹੁੰਦੀ ਗਰਿੱਲ ਦੀ। ਗਰਿੱਲ ਵੀ ਲੱਗਣੀ ਆ, ਪਰ ਮੇਰੇ ਹਿਸਾਬ ਨਾਲ ਸਵੇਰੇ ਲੱਗੂਗੀ, ਹੁਣ ਨਹੀਂ ਲੱਗਣੀ, ਟਾਈਮ ਹੋ ਗਿਆ ਬੜਾ ਜ਼ਿਆਦਾ। ਬੱਦਲ ਵੀ ਮੀਂਹ ਮੂੰਹ ਦਾ ਕੰਮ ਹੁੰਦਾ ਫਿਰਦਾ ਵਾ। ਜੋੜਨ ਨੂੰ ਆਖਿਆ, ਲਕਾਉਣ ਨੂੰ ਨਹੀਂ ਆਖਿਆ।
ਆਪਾਂ ਲਗਾ ਹੀ ਦਈਏ।
ਵੇ ਲਕਾਉਣ ਦਿਆ। ਓਏ ਉਹ ਵੀ ਕਰਦੇ ਭਰਾਵਾ, ਬੱਸ ਕਰ ਜਾ, ਹੁਣ ਕੀ ਕਰਨਾ ਤੂੰ?
ਪਤਾ ਟੇਪ ਹੋਰ ਆਉਣ ਲੱਗੀ ਆ।
ਲੈ ਟੇਪ ਹੋਰ ਕਰਕੇ ਕਰਨੀ ਆ। ਓਏ ਉਹਦੇ ਮਾੜੀ ਜਿਹੀ ਲਾ ਦੇ ਤਾਂ ਨੂੰ ਕਰਕੇ। ਆ ਇੰਨਾ ਮੈਂ ਨਾ ਅੱਧੇ ਆ ਤੇਰੇ ਵਾਲੀ ਵੀ। ਗਰਿੱਲ ਤੇ ਸਵੇਰੇ ਹਾਲੇ ਨਹੀਂ ਲੱਗਣੀ ਗਰਿੱਲ।
ਕਦੋਂ ਲੱਗਣੀ?
ਗਰਿੱਲ ਨਹੀਂ ਲੱਗਣੀ ਇੱਧਰ। ਮੋਟਰਸਾਈਕਲ ਭਜਾਉਂਦਾ ਇਹ ਵੇ ਨਿਸ਼ਾਨ ਲੱਕ 'ਚ।
ਓਏ ਆ ਫੜੀ ਪੈਪੀ ਤੇ ਹੱਥ ਰੱਖੀ। ਗਰਿੱਲ ਕਿਉਂ ਨੀ ਲੱਗਣੀ ਅੱਜ?
ਉਹ ਮਿੰਦੀ ਮੁੰਦੀ ਕਰਨ ਦੇ ਹਾਲੇ ਵੀਰਾਂ ਦਾ ਗਰਿੱਲ ਅੱਜ ਨਹੀਂ ਲੱਗਣੀ। ਜਿੱਦਣ ਅਹ, ਉਹ ਆਏ ਲਾਉਣ ਆ ਜੁਗਾੜ ਜੇ ਮੇਰੇ ਹਿਸਾਬ ਨਾਲ ਆ ਜਿਹੜੀਆਂ ਚੀਜ਼ਾਂ ਲਾਉਣ ਆਏ ਨਾ, ਉਦਣ ਉਦਣ ਗਰਿੱਲ ਲੱਗਣੀ ਜਿੱਦਣ ਆਹ ਲਾਉਣ ਆਏ। ਇਹਦੀ ਬਸ ਖਾਸੀਅਤ ਇਹ ਆ ਕਿ ਚੱਲ ਗੇਅਰ ਪਾ ਕੇ ਦਿਖਾ ਦੇ, ਕਾਚ ਨਹੀਂ ਹੈਗਾ ਨਾ ਤੇ ਆ ਗੇਅਰ ਪੈ ਗਿਆ। ਉਹ ਮਾੜਾ ਜਿਹਾ ਨੱਪ, ਇਹ ਆ ਜੇ ਕਲੱਚ ਆ ਥੋੜਾ ਨੱਪ ਆਵੇ, ਨਹੀਂ ਨਾ ਤੁਰਨ ਦਿਆ। ਤੇ ਹੁਣ ਛੱਡ ਦੇ ਗੇਅਰ, ਛੱਡ ਹੁਣ, ਹੁਣ ਤੁਰ। ਉਹ ਤੁਰ ਪਿਆ। ਤੇ ਗੇਅਰ ਕੱਢ ਇਹਦੇ। ਆ ਗੇਅਰ ਗਿਣੀ ਜਾਇਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਤੇ ਆ ਨਿਊਟਰਲ 'ਚ। ਬਸ ਆਹ ਖਾਸੀਅਤ ਆ। ਹਾਂ ਕਿੱਥੇ ਚੱਲਿਆ? ਤੁਰ ਪਏ ਲੱਗੇ ਓ
ਉਹ ਨਹੀਂ ਉਹ ਗੇਤੀ ਨਾ ਉਹ ਕਲੱਚ ਨੱਪੇ ਕਰਕੇ।
ਤਾਂ ਖਾਲੀ ਇੱਧਰ ਹੈ, ਇੱਧਰ ਹੈ। ਇਹਨੂੰ ਗਿਣਤੀ ਪੁੱਛ ਲਈ, ਇਹਨੂੰ ਆਉਣੀ ਨਹੀਂ ਪੰਜ। ਲੈ ਮਿੰਟ ਮਾਰ ਮਿੰਟ। ਇਹ ਅੜ ਗਏ ਤਿੰਨ ਵਾਰੀ ਅੜੇ, ਫਿਰ ਅੜ ਗਏ।
ਇੱਕ ਦੋ ਤਿੰਨ ਚਾਰ ਪੰਜ ਛੇ ਸਤਾਰਾਂ ਉੱਨੀ ਸੌ ਡੇਢ ਸੌ
ਮੈਂ ਕਹਿੰਦਾ ਭੁੱਲ ਜਾਣਾ ਸੀ, ਭੁੱਲ ਜਾਣਾ ਇਹਨੂੰ।
ਵਧੀਆ।
ਬਾਕੀ ਇੱਥੇ ਕਰਦੇ ਹਾਂ ਵਲੌਗ the and. ਜੇ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਤੇ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ।